ਭਾਈ, ਜਿਹੜੀ ਲਾਸ਼ ਮਿਲੀ ਹੈ, ਕਿਹਦੀ ਲਾਸ਼ ਮਿਲੀ ਹੈ? ਕੀ ਨਾਮ ਹੈ ਤੁਹਾਡਾ?
ਮੇਰਾ ਜੀ ਲਵਦੀਪ ਸਿੰਘ।
ਕੀ ਕਹਿਣਾ ਚਾਹੁੰਦੇ ਜੀ, ਬਾਡੀ ਕਿੰਨੀ ਦੇਰ ਬਾਅਦ ਮਿਲੀ, ਕਿੱਥੋਂ ਮਿਲੀ ਜਿਹਦਾ?
ਜੀ ਚਾ- ਪੰਜ ਦਿਨ, ਪ- ਪੰਜਵਾਂ ਦਿਨ ਹੋ ਗਿਆ ਜੀ ਲੱਭਦੇ ਨੂੰ, ਤੇ ਅੱਜ ਕੱਲ ਦੇਖੀ, ਜਾਣੀ ਕਿ ਪਿੱਛੇ ਦੇਖੀ, ਇੱਥੇ ਗੇਟ ਲੱਗੇ ਨਾ, ਉੱਥੇ ਦੇਖੀ, ਮੁੜ ਕੇ ਮਿਲੀ ਨਹੀਂ। ਤੇ ਅੱਜ ਇੱਥੇ ਬੰਦੇ ਬਿਠਾਏ ਰਾਤ ਦੇ, ਤੇ ਉਹਨਾਂ ਨੇ ਦੇਖੀ ਤਾਂ ਆਪਾਂ ਸਵੇਰੇ ਹੀ ਉੱਠ ਕੇ ਆ ਗਏ ਇੱਧਰ ਨੂੰ। ਹਾਂਜੀ।
ਕਿਹੜੀ ਲੜਕੀ ਦੀ ਬਾਡੀ ਜਿਹੜੀ ਉਦੋਂ ਗਵਾਚੀ ਸੀ?
ਤੇ ਪਿੱਛੇ ਅਮਨਦੀਪ।
ਕੀ ਨਾਮ ਆਪਣਾ, ਕਿਹੜੀ ਜਗ੍ਹਾ ਹੈ?
ਜੀ, ਮੇਰਾ ਨਾਮ ਜੀ ਰਜਨੀਸ਼ ਕੁਮਾਰ ਹੈ ਜੀ। ਮੈਂ ਰਾਜੀਵ ਗਾਂਧੀ ਕਲੋਨੀ ਵਾਰਡ ਨੰਬਰ ਪੰਜ ਤੇ ਰਹਿਣਾ ਧਾਰੀਵਾਲ ਜੀ। ਤੇ ਇਹ ਜਿਹੜੀ ਵਿਚਾਰੀ ਜਿਹਦੀ ਡੈੱਡ ਬੋਡੀ ਅੱਜ ਪੰਜ ਦਿਨ ਹੋ ਗਏ ਲੱਭਦੇ ਨੂੰ, ਤੇ ਸਵੇਰੇ ਅਸੀਂ ਉੱਠ ਕੇ ਵੇਖਿਆ ਤੇ ਨਹਿਰ ਦੇ ਸੈਂਟਰ ਦੇ ਵਿੱਚ ਵਿਚਾਰੀ ਬਿਲਕੁਲ ਹੀ ਤਰਦੇ ਜਾ ਰਹੀ ਸੀਗੇ। ਤੇ ਮੇਰੇ ਨਾਲ ਜਿਹੜੇ ਮੇਰੇ ਵੀਰ ਭਰਾ ਹੈਗੇ ਸਾਰੇ, ਤੇ ਆਪਾਂ ਇਹਨੂੰ ਵਿੱਚ ਵੜ ਕੇ ਆਪਾਂ ਕੱਢੇ ਵਿਚਾਰੀ ਨੂੰ ਕਰਾਣਾ ਰਹਾ। ਫਿਰ ਮੈਂ ਐਸਐਚਓ ਸਾਹਿਬ ਨੂੰ ਫੋਨ ਕੀਤਾ, ਮੈਂ ਮੈਂ ਸਰ ਡੈੱਡ ਬੋਡੀ ਸਾਨੂੰ ਲੱਭ ਗਈ ਦੀ ਹੈ। ਤੇ ਸਰ ਸਰ ਉਹਨੇ ਕਹਿੰਦੇ ਕਿ ਤੁਸੀਂ ਡੈੱਡ ਬੋਡੀ ਨੂੰ ਰਿਕਵਰ ਕਰੋ ਤੁਸੀਂ, ਤੇ ਅਸੀਂ ਆ ਗਏ ਹਾਂ। ਤੇ ਸਰ ਉਹਨੇ ਮੌਕੇ 'ਤੇ ਉਸੇ ਵੇਲੇ ਆ ਗਏ ਜੀ। ਤੇ ਸਾਡੇ ਧਾਰੀਵਾਲ ਸਾਹਿਬ ਨੂੰ ਵੀ ਫੋਨ ਕਰਤਾ ਸੀਗਾ, ਐਸਓਚਓ ਸਾਹਿਬ ਨੂੰ ਵੀ। ਉਹਨਾਂ ਨੇ ਵੀ ਮੈਨੂੰ ਕਿਹਾ ਕਿ ਹਾਂਜੀ, ਤੁਸੀਂ ਡੈੱਡ ਬੋਡੀ ਨੂੰ ਰਿਕਵਰ ਕਰੋ, ਤੇ ਅਸੀਂ ਵੀ ਆ ਗਏ ਹਾਂ ਜੀ। ਇਹ ਜੀ ਅਸੀਂ ਰਾਜੀਵ ਗਾਂਧੀ ਕਲੋਨੀ ਵਾਰਡ ਨੰਬਰ ਪੰਜ ਤੇ ਰਹਿੰਦੇ ਹਾਂ ਜੀ, ਸਾਰੇ ਵੀਰ ਭਰਾ ਜਿੰਨੇ ਵੀ ਹੈਗੇ।
ਆਪਣਾ ਨਾਮ ਦੱਸ ਦਿਓ, ਦੱਸ ਦਿਓ ਵੀ ਲੜਕੀ ਤੁਹਾਡੀ ਕੀ ਲੱਗਦੀ ਹੈ, ਕੀ ਮੰਗ ਕਰਦੇ ਹੋ?
ਮੇਰਾ ਨਾਮ ਸਰ ਬਲਵਿੰਦਰ ਕੌਰ ਹੈ, ਮੇਰੀ ਲੜਕੀ ਦਾ ਨਾਮ ਅਮਨਪ੍ਰੀਤ ਕੌਰ ਆ।
ਕਿੰਨੀ ਦੇਰ ਪਹਿਲਾਂ ਵਿਆਹ ਹੋਇਆ ਸੀ?
ਡੇਢ ਸਾਲ ਹੋ ਗਿਆ ਵਿਆਹ ਹੋਏ ਨੂੰ।
ਤੰਗੀ ਪਰੇਸ਼ਾਨੀ ਕੀ ਆਈ ਸੀ, ਕਿਸ ਤਰ੍ਹਾਂ ਇਹ ਸਾਰਾ ਆਪਣੀ ਟਾਈਮ ਹੋਈ ਹੈ?
ਸਰ, ਇਹ ਮਾਂ ਵੀ ਗੁਰਪਿੰਦਰ ਕੌਰ, ਮੁੰਡਾ ਕਾਸ਼ਦੀਪ, ਕੁੜੀ ਪਲਕਦੀਪ ਕੌਰ ਤੇ ਇੱਕ ਤਾਇਆ ਉਹਨਾਂ ਦਾ ਡਾਕਟਰ ਗੁਰਬਚਨ ਸਿੰਘ, ਇਹਨਾਂ ਦੀ ਸਾਲੀ ਮਿਲੀ ਭੁਗਤ ਸੀ। ਮੈਂ ਮੈਨੂੰ ਨਹੀਂ ਪਤਾ, ਮੈਂ ਆ ਮੇਰਾ ਭਣੇਵਾ, ਮੇਰਾ ਘਰ ਵਾਲਾ, ਮੇਰਾ ਬੇੜਾ, ਮੈਂ ਉਹਨਾਂ ਤੱਕ ਨਹੀਂ ਨਾਂ ਲਿਆ ਵੀ ਮੇਰੀ ਕੁੜੀ ਨੂੰ ਤੰਗ ਕਰਦੇ। ਮੈਂ ਕਿਹਾ ਚੱਲ ਟਾਈਮ ਲੰਘ ਜੇ, ਧੀ ਦਾ ਘਰ ਵਸ ਜੇ। ਮੇਰੇ ਕੋਲ ਇਹਨਾਂ ਚਾਰਾਂ ਤੱਕ ਹਰ ਚੀਜ਼ਾਂ ਤੱਕ ਪਾਉਣੀਆਂ ਦੁੱਧਾਂ ਦੀ। ਇਦਨ ਪੂਰੀ ਹੋਈ ਕੁੜੀ, ਉਹਦੀ ਮਾਂ ਦੀ ਲਾਈਵ ਚੱਲਣ ਦੀ ਵੀਡੀਓ ਵੀ ਵੇਖ ਲਿਓ। ਮੈਂ ਦੁੱਧ ਦਿੱਤਾ, ਸਬਜ਼ੀ ਬਣਾ ਕੇ ਦਿੱਤੀ, ਹਰ ਸਮਾਨ ਮੈਂ ਉਹਨਾਂ ਨੂੰ ਇੱਥੋਂ ਦਿੰਦੀ ਘਰੋਂ। ਇਹਨਾਂ ਮੇਰੇ ਕੋਲ ਅੱਜ ਜਦੋਂ ਹੀ ਆਉਣਾ ਉਦੋਂ ਮੇਰੇ ਕੋਲ ਲੱਦ ਲਦਾ ਕੇ ਆਉਣਾ। ਮੇਰੇ ਕੋਲ ਦਾਜ ਵੀ ਮੰਗਦੇ ਸੀ, ਬਾਹਰ ਕੁੜੀ ਦੇ ਪੇਪਰ ਲਾਈ ਕਿ ਕਹਿੰਦੇ ਪੈਸੇ ਤੁਸੀਂ ਦਿਓ ਅੱਧੇ ਪੈਸੇ। ਮੈਂ ਕਿਹਾ ਚੱਲ ਕੋਈ ਨਹੀਂ, ਸਾਡੇ ਕੋਲ ਹੁੰਦੇ ਤੁਸੀਂ ਦੇ ਦਾਂਗੇ, ਤੁਸੀਂ ਦੇ ਦਨੇ ਅਸੀਂ ਦੇ ਦਾਂ। ਮੈਂ ਚੱਲ ਕੋਈ ਗੱਲ ਨਹੀਂ, ਧੀ ਵਾਜੇ। ਇਹਨਾਂ ਨੇ ਮੈਨੂੰ ਨਾਲ ਲਾ ਕੇ ਮਾਰਿਆ। ਮੈਨੂੰ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ ਤੇ ਮਾਂ ਪੁੱਤਰਾਂ ਨੂੰ ਫਾਂਸੀ ਹੋਣੀ ਚਾਹੀਦੀ ਹੈ। ਮੈਨੂੰ ਇਨਸਾਫ ਚਾਹੀਦਾ, ਮੈਨੂੰ ਇਨਸਾਫ ਨਹੀਂ ਮਿਲਿਆ। ਪੰਜ ਦਿਨ ਮੇਰੀ ਧੀ ਦੀ ਲਾਸ਼ ਰੋਲੀ। ਬਾਈ ਤਰੀਕ ਤੋਂ ਮੁੰਡਾ ਘਰ ਨਹੀਂ ਰਹਿੰਦਾ। ਜੇ ਉਹਦਾ ਬਾਹਰ ਕੋਈ ਰਿਲੇਸ਼ਨ ਨਹੀਂ ਤਾਂ ਤਾਂ ਹੀ ਨਹੀਂ ਨਾ ਘਰ ਰਹਿੰਦਾ। ਨਵਾਂ ਸਮਾਂ ਵਿਆਹ ਹੋਏ ਤਾਂ ਘਰ ਰਹਿਣਾ ਚਾਹੀਦਾ ਸੀ ਉਹਨੂੰ।
ਛੱਬੀ ਤਰੀਕ ਤੱਕ ਮੁੰਡਾ ਘਰ ਨਹੀਂ ਰਿਹਾ, ਸਤਾਈ ਤਰੀਕ ਨੂੰ ਮੇਰੀ ਬੇਟੀ ਨੂੰ ਭੁੱਲ ਨਾਲ ਘੱਲਦਾ। ਪਹਿਲੀ ਗੱਲ ਤਾਂ ਉਹਦਾ ਫਰਜ਼ੀ ਆਪ ਆਉਣਾ, ਮਾਂ ਨਾਲ ਕੀ ਮਤਲਬ ਹੀ ਘੱਲਣ ਦਾ ਉਹਦਾ? ਜਦੋਂ ਅਸੀਂ ਉਹਦੀ ਮਾਂ ਨੂੰ ਘਰੋਂ ਮੁੰਡੇ ਨੇ ਕਿਹਾ ਵੀ ਮਾਸੀ ਇਹ ਰਾਹ ਨਹੀਂ ਉਹ ਚੰਗਾ, ਇਹ ਰਾਹ ਨਾ ਜਾਈ, ਫਿਰ ਕਿਉਂ ਲੈ ਕੇ ਉਧਰੋਂ ਦੀ ਉਹਨੂੰ ਆਈ? ਕਹਿੰਦੀ ਮੈਨੂੰ ਬੰਦੇ ਪੈ ਗਏ ਨੇ। ਬੰਦੇ ਮੇਰੀ ਕੁੜੀ ਨੂੰ ਪੈਣੇ ਸੀ, ਉਹਨੂੰ ਕੁਝ ਨਹੀਂ ਹੋਇਆ ਲੁੱਚੀ ਨੂੰ। ਚਾਰ ਕਤਲ ਤੇ ਸਾਰ ਉਹਨਾਂ ਪਹਿਲਾਂ ਕੀਤੇ ਨੇ, ਬੰਦਾ ਆਪਣਾ ਮਾਰਿਆ, ਜਠਾਣੀ ਆਪਣੀ ਮਾਰੀ, ਭਰਾ ਆਪਣਾ ਮਾਰਿਆ, ਚੌਥੀ ਮੇਰੀ ਕੁੜੀ ਮਾਰੀ ਆ।
ਕੀ ਮੰਗ ਕਰਦੇ?
ਮੈਂ ਮੰਗ ਕਰਨੀ ਆ ਵੀ ਇਹਨੂੰ ਫਾਂਸੀ ਦੀ ਸਜ਼ਾ, ਮੁੰਡੇ ਨੂੰ ਤੇ ਮਾਂ ਪੁੱਤਰਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਨਾ ਜੀ ਆਪਣਾ।
ਮੇਰਾ ਨਾਮ ਰਮਨਪ੍ਰੀਤ ਸਿੰਘ, ਮੈਂ ਲੜਕੀ ਦਾ ਬ੍ਰਦਰ ਹਾਂ।
ਹਾਂ, ਇਹ ਲਾਸ਼ ਜਿਹੜੀ ਮਿਲੀ ਤੁਹਾਡੀ ਜਿਹੜੀ ਭੈਣ ਸੀ ਉਹਦੀ ਮਿਲੀ ਹੈ? ਕੀ ਗੱਲ ਹੋਈ ਸੀ ਸਾਰੀ?
ਹਾਂਜੀ ਹਾਂਜੀ। ਐ ਜੀ ਉਹਦੀ ਸੱਸ ਨੇ ਪੂਰਾ ਮਰਡਰ ਪਲਾਨ ਕੀਤਾ, ਇਹਦੇ ਹਸਬੈਂਡ ਨੇ, ਉਹਦਾ ਚਾਚਾ ਜਿਹੜਾ, ਉਹਦੀ ਭੈਣ, ਇਹਨਾਂ ਮਰਡਰ ਪੂਰਾ ਪਲਾਨ ਕਰਕੇ ਸ- ਸਾਜ਼ਿਸ਼ ਦੇ ਤਹਿਤ ਇਹਨਾਂ ਉੱਥੇ ਕਤਲ ਕੀਤਾ ਜੀ।
ਤੇ ਕਿੱਦਣ ਦਾ ਕਤਲ ਹੋਇਆ ਸੀ ਇਹਦਾ?
ਇਹ ਜੀ ਸਤਾਈ ਤਰੀਕ ਦਾ।
ਜਿਹਦੇ ਘਰ ਹੁੰਦਾ ਕਿ ਨਾ ਜੀ?
ਘਰ ਵਾਲਾ ਆਕਾਸ਼ਦੀਪ ਸਿੰਘ, ਵਿ- ਵਿਧੀਪੁਰ ਫਾਟਕ।
ਕਿਹੜੀ ਜਗ੍ਹਾ ਵਿਆਹੀ ਦੀ ਸੀ?
ਇਹ ਵਿਧੀਪੁਰ ਫਾਟਕ।
ਕਿਹਦਾ ਕਿਹਦਾ ਪਲਾਨ ਸੀਗਾ ਇਹ ਸਾਰਾ?
ਇਹ ਜੀ ਉਹਦੀ ਉਹਦੀ ਮਾਂ ਦਾ, ਮੁੰਡੇ ਦਾ, ਉਹਨਾਂ ਦਾ ਇੱਕ ਡਾਕਟਰ ਹੈ ਗੁਰਬਚਨ ਸਿੰਘ, ਜਿਹਦਾ ਮੈਡੀਕਲ ਸਟੋਰ ਹੈ, ਉਹਦੀ ਭੈਣ ਦਾ, ਇੱਕ ਇਹਨਾਂ ਦਾ ਚਾਚਾ ਰੋਡ ਵਿੱਚ ਕਨੈਕਟਰ ਲੱਗਾ ਉਹਦਾ। ਇੱਕ
ਕੀ ਪਲਾਨ ਕੀ ਕੀਤਾ ਸੀ, ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਇਹਦਾ?
ਇਹਦਾ ਸਾਨੂੰ ਜੀ ਸ਼ੱਕ ਹੋ ਗਿਆ, ਉਹਨੇ ਦੱਸਿਆ ਕਿ ਇਹ ਚੋਰੀ ਹੈ ਹੋਈ ਹੈ। ਜੋ ਆ ਕੇ ਸਾਰੇ ਪਿੰਡ ਸਾਡੇ ਨੇ, ਸਾਰੇ ਹਲਕੇ ਨੇ ਆ ਕੇ ਦੇਖਿਆ, ਲਾਗੇ ਚਾਗੇ ਲੋਕਾਂ ਨੇ ਜੋ ਕਵਰ ਕੀਤਾ, ਸਭ ਕੁਝ ਦੇਖਿਆ, ਮਤਲਬ ਕਿ ਉਹਨਾਂ ਇਹ ਚੋਰੀ ਦਾ ਕੋਈ ਨਹੀਂ ਨਾਮੋ ਨਿਸ਼ਾਨ, ਆਹ ਸਾਰਾ ਕਤਲ ਦਾ ਸੀ। ਨਾ ਉਹਨਾਂ ਫੋਨ ਖੜੇ ਜੀ, ਸਕੂਟੀ ਵੀ ਉੱਥੇ, ਸਕੂਟੀ ਨੂੰ ਵੀ ਕੱਖ ਨਹੀਂ ਹੋਇਆ, ਅੱਗੇ ਬੈਗ ਟੰਗੇ, ਨਾ ਬੈਗ ਦੀ ਕੋਈ ਫੋਲਾ ਫਲਾਈ ਹੋਈ ਜੀ, ਮੋਬਾਈਲ ਵੀ ਉਹਨਾਂ ਕੋਲ, ਪੈਸੇ ਵੀ ਉਹਨਾਂ ਕੋਲ, ਕਿ ਚੋਰ ਨੇ ਕੱਖ ਨਹੀਂ ਖੜਿਆ। ਇਹਨਾਂ ਮਰਡਰ ਪਲਾਨ ਕਰਕੇ ਪੂਰਾ ਪਲੈਨਿੰਗ ਦੇ ਤਹਿਤ ਇਹਨਾਂ ਕੁੜੀ ਸਾਡੀ ਨੂੰ ਵੇਖੋ ਜੀ ਮਾਰਤਾ। ਅੱਜ ਪੰਜਵੇਂ ਦਿਨ ਵੇਖੋ ਲਾਸ਼ ਮਿਲੀ ਹੈ।
ਕਿੱਥੋਂ ਲਾਸ਼ ਕਿੱਥੋਂ ਲੱਭੀ ਅੱਜ?
ਅੱਜ ਧਾਰੀਵਾਲ ਮਿਲੀ ਜੀ ਲਾਸ਼।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਪੁਲਿਸ ਵੱਲੋਂ ਹੁਣ ਲਾਸ਼ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਗੁਰਦਾਸਪੁਰ ਭੇਜੀ ਹੈ।
ਪਹਿਲੇ ਕੋਈ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ ਉਹਨਾਂ ਤੇ?
ਪਹਿਲਾਂ ਮਤਲਬ ਕਿ ਉਹਨੂੰ ਅਰੈਸਟ ਕੀਤਾ ਬਸ, ਬਾਕੀ ਹੋਰ ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਨੇ।
ਉਹਨੂੰ ਫੜਿਆ ਹੀ ਕਿਸੇ ਨੂੰ ਵੀ ਜਾਂ ਨਹੀਂ?
ਉਹਦੀ ਮਦਰ ਨੂੰ ਫੜਿਆ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਇਨਸਾਫ ਮਿਲਣਾ ਚਾਹੀਦਾ। ਦੇਖੋ ਜੀ, ਪੀੜਤ ਪਰਿਵਾਰ ਕਰਜ਼ਾ ਚੁੱਕ ਕੇ, ਲਿਮਟਾਂ ਬਣਾ ਕੇ ਮੈਂ ਵਿਆਹ ਕੀਤਾ। ਇਹਨਾਂ ਮਹੀਨਾ ਮਹੀਨਾ ਸਾਡੇ ਘਰ ਰਹਿੰਦੇ ਰਹੇ ਜੀ, ਸੁਆਹ ਲੈਣ ਦੇ ਮਾਰੇ ਪਿੱਠ 'ਚ ਇਹਨਾਂ ਛੁਰਾ ਮਾਰਿਆ, ਨਾਲ ਲਾ ਕੇ ਸਾਨੂੰ ਮਾਰਿਆ।
ਕਿੰਨੀ ਦੇਰ ਹੋ ਗਈ ਸੀ ਵਿਆਹ ਹੋਏ ਨੂੰ?
ਆਹ ਡੇਢ ਸਾਲ ਹੋ ਗਿਆ ਭਾਜੀ।
ਕੀ ਮੰਗ ਕੀ ਕੋਈ ਮੰਗ ਕਰਦੇ ਜਾਂ ਕਿਸ ਤਰ੍ਹਾਂ ਕੀ?
ਮੰਗ ਦਾਜ ਦੀ ਮੰਗ ਕਰਦੇ ਸੀ, ਮੈਂ ਤੰਗ ਪਰੇਸ਼ਾਨ ਬੜਾ ਕਰਦੇ ਕੁੜੀ ਸਾਡੀ ਨੂੰ। ਸਾਡੇ ਘਰੇ ਆ ਕੇ ਦੋ ਤਿੰਨ ਵਾਰੀ ਆ ਹੱਥੀ ਪਏ ਨੇ ਕੁੜੀ ਦੇ।
ਜਿੱਦਾਂ ਨਹਿਰ ਚ ਸੁੱਟੀ ਆ, ਕਿੱਥੋਂ ਆ ਰਹੇ ਸੀਗੇ?
ਆ ਪਿੰਡ ਛੀਨਾ ਬੇਟ ਤੋਂ, ਆਪਣੇ ਪੇਕੇ ਤੋਂ ਆ ਰਹੀ ਲੜਕੀ।
ਤੁਹਾਡੇ ਆਪਣੇ ਪੇਕਿਆਂ ਤੋਂ ਲੜਕੀ ਆ ਰਹੀ?
ਹਾਂਜੀ, ਪੇਕੇ ਤੋਂ ਆ ਰਹੀ।
ਹਾਂ ਸਰ, ਆਪਣਾ ਨਾਮ ਦੱਸ ਦਿਓ, ਦੱਸ ਦਿਓ ਕਿਹੜੇ ਥਾਣੇ ਸੰਬੰਧਿਤ।
ਐਸਆਈ ਗੁਰਵਿੰਦਰ ਸਿੰਘ, ਐਸਐਚਓ ਤਿੱਬੜ। ਮਿਤੀ ਅਠਾਈ ਤਿੰਨ ਨੂੰ ਬਾਅਦ ਦੁਪਹਿਰ ਕ- ਕਰੀਬ ਢਾਈ ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਸੱਸ ਨੂੰਹ ਜਾ ਰਹੀਆਂ ਸੀ ਤਿਬੜੀ ਅਹ ਬੱਬੇ ਹਾਲੀ ਤੋਂ ਧਾਰੀਵਾਲ ਨੂੰ, ਜਿੱਥੇ ਲ- ਲ- ਰਸਤੇ 'ਚ ਕੋਈ ਵਾਰਦਾਤ ਹੋ ਗਈ ਹੈ। ਉਸ ਸੰਬੰਧੀ ਅਸੀਂ ਪਹੁੰਚੇ ਸੀ, ਜੋ ਪਤਾ ਲੱਗਾ ਸੀ ਵੀ ਇੱਕ ਮਿੰਟ ਯਾਰ।
ਸ਼ੁਰੂ ਕਰ ਦਿਓ।
ਤੇ ਜਿਹੜੀ ਨੂੰਹ ਹੈ, ਉਹ ਨਾ ਕਿ ਨਹਿਰ 'ਚ ਡਿੱਗ ਪਈ ਹੈ, ਪਰ ਉਹ ਉਸ ਉਸ ਤੋਂ ਬਾਅਦ ਬੋਡੀ ਨਹੀਂ ਮਿਲੀ ਸੀ। ਅੱਜ ਸਵੇਰੇ ਤੜਕਸਾਰ ਪਤਾ ਲੱਗਾ ਸੀ ਵੀ ਇਹ ਧਾਰੀਵਾਲ ਨਹਿਰ ਤੇ ਜਿਹੜੇ ਨੇ ਦਰ ਨੇ, ਉੱਥੇ ਕੋਈ ਡੈੱਡ ਬੋਡੀ ਪਈ ਹੈ, ਤੈਰਦੀ ਪਈ ਹੈ। ਫਿਰ ਪਬਲਿਕ ਦੀ ਸਹਾਇਤਾ ਨਾਲ ਇਹਨੇ ਇਹਨੂੰ ਬਾਹਰ ਕੱਢਿਆ। ਬਾਹਰ ਕੱਢ ਕੇ ਅਗਲੀ ਜੋ ਕਾਰਵਾਈ ਉਹ ਬਣਦੀ ਕੀਤੀ ਜਾ ਰਹੀ ਹੈ।
ਸਰ, ਕਿੰਨੇ ਦਿਨਾਂ ਬਾਅਦ ਡੈਡ ਬੋਡੀ ਮਿਲੀ?
ਇਹ ਕਰੀਬ ਚਾਰ ਦਿਨ ਬਾਅਦ ਮਿਲੀ ਹੈ ਜੀ।
ਤਾਂ ਉਦੋਂ ਹੀ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ?
ਜੋ ਵੀ ਕਾਰਵਾਈ ਬਣਦੀ ਹੈ, ਅਗਲੀ ਕਰਾਂਗੇ, ਤੁਹਾਨੂੰ ਤੁਹਾਨੂੰ ਜਾਣਕਾਰੀ ਦੇ ਦਿੱਤੀ ਜਾਵੇਗੀ।
ਏਅਰਪੋਰਟ ਮਿਲੀ, ਕੀ ਨਾਮ ਕੀ ਲੜਕੀ ਦਾ?
ਲੜਕੀ ਦਾ ਨਾਮ ਅਮਨਪ੍ਰੀਤ ਕੌਰ ਹੈ ਜੀ।
ਇਹ ਕਿਹੜੀ ਜਗ੍ਹਾ ਵਿਆਹੀ?
ਇਹ ਵਿਆਹੀ ਸੀ ਵਿਧੀਪੁਰ ਵਿਆਹੀ ਸੀ।
ਇਹ ਕਿੱਥੋਂ ਆ ਰਹੇ, ਕਿੱਥੇ ਜਾ ਰਹੇ?
ਇਹ ਆਪਣੇ ਪਿੰਡ ਛੀਨਾ ਬੇਟ ਤੋਂ ਅ, ਅ, ਵਿਧੀਪੁਰ ਜਾ ਰਿਹਾ ਸੀ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਫਿਰ ਵੀ ਇਹ ਘਟਨਾ ਵਾ?
ਇਹ ਉਸ ਦਿਨ ਉਹਦੀ ਸ- ਸੱਸ ਨੇ ਕੰਪਲੇਂਟ ਕੀਤੀ ਸੀ ਵੀ ਮੈਂ ਆ ਰਹੀ ਹਾਂ ਤੇ ਕੁਝ ਅਣਪਛਾਤੇ ਲੜ ਅ, ਨੌਜਵਾਨਾਂ ਨੇ ਸਾਨੂੰ ਰਸਤੇ 'ਚ ਰੋਕ ਕੇ ਸਾਡਾ ਸੋਨਾ ਵਗੈਰਾ ਤੇ ਲਾਹ ਲਿਆ ਸੀ ਤੇ ਲੜਕੀ ਨੂੰ ਨਹਿਰ 'ਚ ਸੁੱਟ ਦਿੱਤਾ, ਧੱਕਾ ਦੇ ਕੇ ਸੁੱਟ ਦਿੱਤਾ। ਫਿਰ ਉਸ ਮੁਤਾਬਕ ਅਸੀਂ ਐਫ I R ਦਰਜ ਕੀਤੀ ਸੀ ਤੇ ਉਹਦੀ ਤਫਤੀਸ਼ ਲਗਾਤਾਰ ਚੱਲ ਰਹੀ ਹੈ। ਜੋ ਵੀ ਤੱਥ ਸਾਹਮਣੇ ਆਉਣਗੇ, ਉਹ ਲਿਆਂਦੇ ਜਾਣਗੇ।